ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਬੀਤੇ ਕੱਲ੍ਹ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਉਹ ਅੱਜ 350 ਸਾਲਾਂ ਸ਼ਹੀਦੀ ਸਮਾਗਮ ਮਨਾਉਣ ਸੰਬੰਧੀ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕਰਨ ਲਈ ਇੱਥੇ ਪਹੁੰਚੇ ਹਨ ਅਤੇ ਸ਼ਤਾਬਦੀ ਸਮਾਰੋਹ ਲਾਲ ਕਿਲ੍ਹਾ ਦੇ ਵਿੱਚ 3 ਦਿਨ 23, 24, 25 ਅਤੇ ਚਾਂਦਨੀ ਚੌਂਕ ਵਿੱਚ ਵੀ ਮਨਾਏ ਜਾਣਗੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ 350 ਸਾਲ ਪੂਰੇ ਹੋਣ ਦੀ ਯਾਦ ਦੇ ਵਿੱਚ ਆਉਣ ਵਾਲੀ ਸ਼ਤਾਬਦੀ ਨੂੰ ਮਨਾਉਣ ਦੇ ਲਈ ਪੂਰੇ ਸਿੱਖ ਪੰਥ ਦੇ ਵਿੱਚ ਜ਼ੋਰ ਸ਼ੋਰ ਨਾਲ ਤਿਆਰੀਆਂ ਜਾਰੀ ਹਨ। ਇਹਨਾਂ ਤਿਆਰੀਆਂ ਦੀ ਸ਼ੁਰੂਆਤ ਅੰਮ੍ਰਿਤਸਰ ਵਿਖੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਦੇ ਨਾਲ ਹੋਈ, ਜਿੱਥੇ ਵੱਖ-ਵੱਖ ਸੰਪਰਦਾਵਾਂ, ਨਿਹੰਗ ਸਿੱਖ ਜਥੇਬੰਦੀਆਂ ਅਤੇ ਗੁਰਦੁਆਰਾ ਪ੍ਰਬੰਧਕ ਸੰਸਥਾਵਾਂ ਦੀ ਵਿਸ਼ੇਸ਼ ਮੀਟਿੰਗ ਰੱਖੀ ਗਈ। ਇਹ ਮੀਟਿੰਗ ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ ਹੋਣ ਵਾਲੀ ਸ਼ਤਾਬਦੀ ਸਮਾਗਮਾਂ ਦੀ ਰੂਪਰੇਖਾ ਬਣਾਉਣ ਅਤੇ ਡਿਊਟੀਆਂ ਨਿਰਧਾਰਿਤ ਕਰਨ ਦੇ ਲਈ ਬੁਲਾਈ ਗਈ ਸੀ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ ਜਿੱਥੇ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਇਆ, ਉਹਦੇ ਨਾਲ ਹੀ ਆਉਣ ਵਾਲੀ 350 ਸਾਲਾ ਜਿਹੜੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ, ਉਹਨੂੰ ਸੁਚਾਰੂ ਰੂਪ ਦੇ ਨਾਲ ਉਹਦੀ ਰੂਪਰੇਖਾ ਬਣਾਉਣ ਵਾਸਤੇ ਸਾਡੀ ਗੱਲਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਸੰਪਰਦਾਵਾਂ ਦੇ ਨਾਲ ਹੋਈਆਂ ਔਰ ਉਹਨਾਂ ਦੇ ਨਾਲ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਔਰ ਆਉਣ ਵਾਲੀਆਂ ਜਿਹੜੀਆਂ ਨਵੰਬਰ ਦੇ ਮਹੀਨੇ 'ਚ ਖਾਸ ਤੌਰ ਤੇ ਜਿਹੜੀਆਂ ਵੀ ਸ਼ਤਾਬਦੀ ਦੇ ਰੂਪਰੇਖਾ ਬਣਨੀ ਹੈ, ਉਹਦੇ ਵਿੱਚ ਅਸੀਂ ਸਾਰਿਆਂ ਨੇ ਸ਼ਮੂਲੀਅਤ ਪਾਉਣੀ ਹੈ ਔਰ ਇਹ ਰੂਪਰੇਖਾ ਉੱਥੋਂ ਤਿਆਰ ਕੀਤੀ ਜਾਣੀ ਹੈ ਕਿ ਅਨੰਦਪੁਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਢ ਕੇ ਲਿਜਾਣਾ, ਉਹਦੇ ਵਿੱਚ ਕਿਹੜੀ ਕਿਹੜੀ ਡਿਊਟੀਆਂ, ਕਿਹੜੀ ਕਿਹੜੀ ਜ਼ਿੰਮੇਵਾਰੀਆਂ, ਮੈਂ ਡਿਊਟੀਆਂ ਤੇ ਨਹੀਂ ਕਹਾਂਗਾ, ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਸੰਪਰਦਾਵਾਂ ਨੇ ਲੈਣੀਆਂ, ਉਹਨਾਂ ਦੇ ਬਾਰੇ ਅੱਜ ਚਰਚਾ ਹੋਣੀ ਹੈ। ਕਿਸ ਤਰੀਕੇ ਦੇ ਨਾਲ ਅੱਗੇ ਦੇ ਜਿਹੜੇ 15 ਦਿਨ ਨੇ, ਕਿਉਂਕਿ ਨਵੰਬਰ ਦਾ ਮਹੀਨਾ ਲਗਾਤਾਰ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਜਿਹੜੀ ਹੈ ਉਹ ਆਲਰੇਡੀ ਇਹਨਾਂ ਸ਼ਤਾਬਦੀ ਦੇ ਪ੍ਰੋਗਰਾਮ ਦਿੱਲੀ ਦੇ ਵਿੱਚ ਸ਼ੁਰੂ ਕਰ ਚੁੱਕੀ ਹੈ ਔਰ ਉਹਦੇ ਵਿੱਚ ਜਿੱਥੇ ਕਵੀ ਸੰਮੇਲਨ ਕਰਾਏ ਜਾ ਰਹੇ ਨੇ, ਇਸਤਰੀ ਸਤਸੰਗ ਦੀਆਂ ਬੀਬੀਆਂ ਨੂੰ ਬੁਲਾਇਆ ਜਾ ਰਿਹਾ, ਨਾਲ ਹੀ ਜਿਹੜੇ ਉੱਥੇ ਸਰਵ ਧਰਮ ਸੰਮੇਲਨ ਕਰਾਇਆ ਜਾ ਰਿਹਾ, ਇਸ ਤਰੀਕੇ ਦੇ ਅਨੇਕਾਂ ਪ੍ਰੋਗਰਾਮ ਰੱਖੇ ਨੇ। ਔਰ ਇਹਨਾਂ ਦੇ ਵਿੱਚ ਅੱਜ ਜੋ ਜੋ ਸੰਪਰਦਾ, ਜੋ ਜੋ ਜਥੇਬੰਦੀ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੀ ਹੈ, ਉਹਨਾਂ ਸਾਰਿਆਂ ਦੀ ਅਸੀਂ ਅੱਜ ਰੂਪਰੇਖਾ ਬਣਾਉਣ ਵਾਸਤੇ ਇੱਥੇ ਪਹੁੰਚੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਹਿਯੋਗ ਲਿਆ ਜਾਏਗਾ?
ਦੇਖੋ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 2 ਅਪ੍ਰੈਲ ਨੂੰ ਸੱਦਾ ਦਿੱਤਾ ਸੀ ਦਿੱਲੀ ਦੇ ਵਿੱਚ ਔਰ ਗਰੇਵਾਲ ਸਾਹਿਬ ਉੱਥੇ ਆਏ, ਇੱਕ ਰੂਪਰੇਖਾ ਵੀ ਬਣਾਈ ਸੀ। ਮਗਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਨੇ ਇੱਥੇ ਅਨਾਉਂਸ ਕੀਤਾ ਜੀ ਕਿ ਅਸੀਂ ਵੱਖਰੇ ਤੌਰ ਦੇ ਉੱਤੇ ਸ਼ਤਾਬਦੀ ਨੂੰ ਮਨਾਵਾਂਗੇ ਔਰ ਦਿੱਲੀ ਦੇ ਵਿੱਚ ਵੀ ਪ੍ਰੋਗਰਾਮ ਕਰਾਉਣ ਦੀ ਇਹਨਾਂ ਨੇ ਗੱਲ ਕੀਤੀ ਸੀ, ਮੈਂ ਪ੍ਰਧਾਨ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਜਥੇਦਾਰ ਸਾਹਿਬਾਂ ਨੂੰ ਵੀ ਚਿੱਠੀ ਲਿਖੀ ਹੈ ਇਹਦੇ ਉੱਤੇ ਕਿ ਇਹ ਜਿਹੜੀਆਂ ਸ਼ਤਾਬਦੀ ਹੈ, ਇਹ ਉਸ ਮੌਕੇ ਤੇ ਉਸ ਸਥਾਨ ਤੇ ਮਨਾਈ ਨਹੀਂ, ਅੱਜ ਤੱਕ ਦੀ ਰਵਾਇਤ ਰਹੀ ਹੈ ਕਿ ਉੱਥੇ ਮਨਾਉਣੀ ਚਾਹੀਦੀ ਹੈ ਜਿੱਥੇ ਉਹਦੀ ਰੈਲੇਵੈਂਸ ਹੋਏ। ਔਰ ਇਹ ਸ਼ਹਾਦਤ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਹੋਈ ਗੁਰੂ ਤੇਗ ਬਹਾਦਰ ਸਾਹਿਬ ਦੀ, ਔਰ ਸਾਡੀ ਸਾਰਿਆਂ ਦੀ ਕਲੈਕਟਿਵ ਜ਼ਿੰਮੇਵਾਰੀ ਹੈ। ਔਰ ਤੁਸੀਂ ਦਿੱਲੀ ਆਓ, ਤੁਸੀਂ ਸ਼੍ਰੋਮਣੀ ਕਮੇਟੀ ਵੱਡੀ ਹੈ ਔਰ ਵੱਡੇ ਭਰਾ ਦੀ ਤਰ੍ਹਾਂ ਤੁਸੀਂ ਉਹਦੇ 'ਚ ਆਓ ਔਰ ਅਸੀਂ ਤੁਹਾਡੇ ਨਾਲ ਮਿਲ ਕੇ ਇਹ ਸ਼ਤਾਬਦੀ ਮਨਾਈਏ ਤਾਂ ਕਿ ਪੰਥ ਵਿੱਚ ਇੱਕ ਏਕਤਾ ਵੀ ਦਿਖਾ ਸਕੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਵੀ ਲੈ ਸਕੀਏ। ਸੋ ਉਸ ਤੋਂ ਬਾਅਦ ਵੀ ਜੋ ਮੈਨੂੰ ਲੱਗਦਾ ਕਿ ਨਾ ਧਾਮੀ ਸਾਹਿਬ ਨੇ ਹਾਲੇ ਤੱਕ ਕੋਈ ਗੱਲ ਕੀਤੀ, ਔਰ ਕੱਲ੍ਹ ਵੀ ਸੁਣਿਆ ਮੈਂ ਇੱਕ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਦਿੱਲੀ ਦੇ ਵੱਖਰੇ ਪ੍ਰੋਗਰਾਮਾਂ ਦੇ ਬਾਰੇ ਚਰਚਾ ਹੋਈ ਹੈ। ਸੋ ਸਾਨੂੰ ਉਹ ਬੁਲਾਣਗੇ, ਇਸ ਬਾਰੇ ਗੱਲ ਕਰਾਂਗੇ ਤੇ ਅਸੀਂ ਜ਼ਰੂਰ ਕਰਾਂਗੇ, ਮਗਰ ਅਸੀਂ ਆਪਣੇ ਤਰਫੋਂ ਜਿਹੜੀ ਪਹਿਲ ਕਦਮੀ ਕਰਨੀ ਸੀ ਉਹਨਾਂ ਨੂੰ ਕਰਕੇ ਸੱਦਾ ਦੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਅੱਗੋਂ ਪ੍ਰਧਾਨਾਂ ਤੋਂ ਕੀ ਉਹਨਾਂ ਨੂੰ ਡਾਇਰੈਕਸ਼ਨ ਮਿਲਦੀ ਹੈ ਧਾਮੀ ਸਾਹਿਬ ਨੂੰ, ਉਹ ਤੇ ਉਹਨਾਂ ਨੇ ਦੇਖਣਾ ਹੈ, ਉਹਨਾਂ ਨੂੰ ਕੀ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਨੂੰ ਕਿਹੜੀਆਂ ਉੱਤੋਂ ਕੀ ਕੰਪਲਸ਼ਨਸ ਬਹੁਤ ਨੇ ਉਹਨਾਂ ਦੇ ਸਿਰਾਂ ਤੇ। ਸੋ ਮੈਂ ਸਮਝਦਾ ਕਿ ਉਹਨਾਂ ਚੋਂ ਉੱਪਰ ਉੱਠ ਕੇ ਉਹਨਾਂ ਨੂੰ ਹੁਣ ਫੈਸਲੇ ਲੈਣੇ ਚਾਹੀਦੇ।
ਲਾਲ ਕਿਲੇ ਵਿੱਚ ਵੀ ਕੋਈ ਪ੍ਰੋਗਰਾਮ ਰੱਖੋਗੇ?
ਦੇਖੋ, ਦਿੱਲੀ ਦੇ ਲਾਲ ਕਿਲੇ ਦੇ ਉੱਤੇ ਅਸੀਂ, ਕਿਉਂਕਿ ਉਹ ਸਥਾਨ ਐਸਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਤੇ ਵੱਡੀ ਖੁੱਲੀ ਜਗ੍ਹਾ ਔਰ ਉਹਦੀ ਰੈਲੇਵੈਂਸ ਹੈ ਉਸ ਸਥਾਨ ਦੀ, ਕਿਉਂਕਿ ਉਸ ਵਕਤ ਦਾ ਮੁਗਲ ਰਾਜ ਦਾ ਉਹ ਕਿਲਾ ਸੀ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਉੱਥੇ ਸ਼ਹਾਦਤ ਹੋਈ। ਔਰ ਉੱਥੇ ਅਸੀਂ ਜਿੱਥੇ ਆਪ ਪ੍ਰੋਗਰਾਮ ਕਰ ਰਹੇ ਹਾਂ, ਦਿੱਲੀ ਸਰਕਾਰ ਨੇ ਸਾਡੇ ਤੱਕ ਅਪਰੋਚ ਕੀਤੀ ਹੈ। ਦਿੱਲੀ ਦੀ ਜਿਹੜੀ ਮੁੱਖ ਮੰਤਰੀ ਹੈ ਰੇਖਾ ਗੁਪਤਾ ਜੀ ਨੇ ਮੀਟਿੰਗ ਵੀ ਲਈ ਹੈ, ਉਹਦੇ 'ਚ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੂੰ ਸੱਦਾ ਦਿੱਤਾ ਸੀ, ਮਗਰ ਇਹ ਨਹੀਂ ਗਏ। ਇਹ ਉੱਥੇ ਲਾਲ ਕਿਲੇ ਦੇ ਉੱਤੇ ਤਕਰੀਬਨ ਇੱਕ ਹਫ਼ਤੇ ਦਾ ਲਗਾਤਾਰ ਪ੍ਰੋਗਰਾਮ ਹੋਣਾ, 3 ਦਿਨ, 23 ਤਰੀਕ, 24 ਤਰੀਕ, 25 ਤਰੀਕ ਕੀਰਤਨ ਦੇ ਦਰਬਾਰ ਕਰਾਏ ਜਾਣੇ ਔਰ ਵੱਡੇ ਕੀਰਤਨ ਦਰਬਾਰਾਂ ਦੇ ਵਿੱਚ ਪੂੰਗੇ ਸਾਰੇ ਜਿਹੜੇ ਸਾਡੇ ਰਾਗੀ ਸਿੰਘ ਨੇ ਉਹਨਾਂ ਨੇ ਉੱਥੇ ਪਹੁੰਚਣਾ। ਔਰ ਨਾਲ ਹੀ ਉੱਥੇ ਅਸੀਂ ਜਿਹੜਾ ਸਿੱਖ ਹੈਰੀਟੇਜ ਮਿਊਜ਼ੀਅਮ ਬਣਾ ਰਹੇ ਹਾਂ ਔਰ ਉੱਥੇ ਜਿਹੜੀ ਹੈ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣੇ ਨੇ, ਸਿੱਖ ਇਤਿਹਾਸ ਨੂੰ, ਗੁਰੂ ਸਾਹਿਬ ਦੇ ਇਤਿਹਾਸ ਨੂੰ ਦੱਸਦੇ ਹੋਏ। ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਪੂਰੀ ਟੈਂਟ ਸਿਟੀ ਜਿਹੜੀ ਹੈ ਸਰਕਾਰ ਨੇ ਬਣਾਉਣ ਦਾ ਸਾਨੂੰ ਵਾਅਦਾ ਕੀਤਾ। ਸੋ ਦਿੱਲੀ ਦੀ ਸਰਕਾਰ ਜਿਹੜੀ ਨਾਲ ਮਿਲ ਕੇ ਇਹ ਪ੍ਰੋਗਰਾਮ ਕਰੇਗੀ, ਮਗਰ ਜਿਹੜੀ ਪੰਥਕ ਰਵਾਇਤਾਂ ਨੇ, ਜਿਹੜੀ ਮਰਿਆਦਾਵਾਂ ਨੇ, ਉਹਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਦੇ ਨਾਲ ਨਗਰ ਕੀਰਤਨ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕੀਰਤਨ ਦਰਬਾਰ ਕਰਾਉਣਾ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਬਾਕੀ ਸੈਮੀਨਾਰਸ ਕਰਾਉਣੇ ਨੇ, ਇਹਦੀ ਰੂਪ ਰੇਖਾ ਸਾਰੀ ਉਹ ਅਸੀਂ ਆਪ ਬਣਾ।
Aone Punjabi TV ਦੇ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।